ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ Harpreet Singh Amritsar ਤੋਂ ਅੱਜ ਭਾਈ ਸਾਹਿਬ ਭਾਈ ਕਰਮਬੀਰ ਸਿੰਘ ਜੀ ਚੰਡੀਗੜ੍ਹ ਵਾਲਿਆਂ, ਜੋ ਕਿ ਕਥਾਵਾਚਕ ਨੇ, ਉਹਨਾਂ ਦੇ ਪ੍ਰਤੀ ਇੱਕ ਸਵਾਲ ਲੈ ਕੇ ਹਾਜ਼ਰ ਹੈ ਜੀ ਕਿ ਅੱਜ ਦਾ ਸਿੱਖ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੀ ਵਫਾਦਾਰ ਸਿੱਖ ਹੈ ਜਾਂ ਨਹੀਂ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੀਰ Harpreet singh ਜੀ ਨੇ ਮੈਨੂੰ ਇਹ ਸਵਾਲ ਕੀਤਾ ਹੈ ਕਿ ਅੱਜ ਦੇ ਸਮੇਂ ਅੱਜ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਵਫਾਦਾਰ ਹੈ ਕਿ ਨਹੀਂ? ਵੀਰ ਜੀ, ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਜਿਹੜੇ ਤੇ ਵਫਾਦਾਰ ਨੇ, ਉਹ ਬਹੁਤ ਵਫਾਦਾਰ ਨੇ, ਤੇ ਜਿਨ੍ਹਾਂ ਨੇ ਵਫਾਦਾਰੀ ਦਾ ਲਿਬਾਸ ਪਾਇਆ ਹੈ, ਪਰ ਅੰਦਰੋਂ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਵਫਾਦਾਰੀ ਨਹੀਂ ਕਰਦੇ, ਐਸੇ ਵੀ ਪੰਥ ਦੇ ਵਿੱਚ ਬੜੇ ਅਖੌਤੀ ਨੇ। ਸੋ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਫਾਦਾਰ ਹੋ ਕੇ ਜੀਓ। ਜੇ ਜ਼ਿੰਦਗੀ ਜਿਉਣੀ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਫਾਦਾਰ ਹੋ ਕੇ ਜ਼ਿੰਦਗੀ ਨੂੰ ਜਿਉਣਾ ਕਰੀਏ। ਮੈਂ ਇੱਕ ਇਤਿਹਾਸਕ ਘਟਨਾ ਪੜ੍ਹੀ ਹੈ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਜਿਨ੍ਹਾਂ ਦੀ ਇੱਕ ਕਿਤਾਬ ਹੈ ਕਿ ਅਸੀਂ ਅੱਤਵਾਦੀ ਨਹੀਂ। ਉਹ ਦੇਖੋ ਕਿਤਨੀ ਵਫਾਦਾਰੀ ਉਹ ਸਿੰਘ ਕੌਮ ਨਾਲ ਕਰਦਾ ਹੈ। ਉਹ ਆਪ ਲਿਖਦਾ ਹੈ ਕਿ ਜਦੋਂ ਮੈਂ ਜੇਲ੍ਹ ਦੇ ਵਿੱਚ ਸੀ ਤੇ Commissioner of Police, police commissioner ਤੇ ਉਸ ਤੋਂ ਛੋਟੇ ਅਹੁਦੇ ਦਾ ਬੰਦਾ ਮੈਨੂੰ ਮਿਲਣ ਵਾਸਤੇ ਆਇਆ। ਮੈਂ ਗੱਲ ਸ਼ਾਰਟ ਦੇ ਵਿੱਚ ਮੁਕਾਵਾਂ, ਤੇ ਆ ਕੇ ਹਰਜਿੰਦਰ ਸਿੰਘ ਜਿੰਦਾ ਜੀ ਨੂੰ ਕਹਿੰਦਾ ਹੈ ਕਿ ਤੁਸੀਂ ਕੀ ਚਾਹੁੰਦੇ ਹੋ? ਤੇ ਹਰਜਿੰਦਰ ਸਿੰਘ ਜਿੰਦਾ ਜੀ ਕਹਿੰਦੇ ਨੇ ਕਿ ਅਸੀਂ ਖਾਲਿਸਤਾਨ ਚਾਹੁੰਦੇ ਹਾਂ। ਉਹ ਕਹਿੰਦੇ, ਖਾਲਿਸਤਾਨ ਨਹੀਂ ਮਿਲਣਾ। ਕਹਿੰਦੇ, ਤੁਸੀਂ ਖਾਲਿਸਤਾਨ ਨੂੰ ਕੀ ਸਮਝਦੇ ਹੋ ਕਿ ਖਾਲਿਸਤਾਨ ਦੇ ਵਿੱਚ ਅੱਤਵਾਦੀ ਰਹਿਣਗੇ? ਨਹੀਂ, ਸਿੱਖ ਕੌਮ ਉਹ ਕੌਮ ਹੈ ਜਿਹੜੇ ਹਮੇਸ਼ਾ ਸਰਬੱਤ ਦਾ ਭਲਾ ਮੰਗਦੇ ਨੇ। ਸਿੱਖਾਂ ਨੇ ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਤੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਨੂੰ ਹੰਢਾਇਆ ਵੀ ਹੈ। ਜਿਵੇਂ ਮੈਂ ਗੱਲ ਕਰ ਰਿਹਾ ਸਾਂ ਕਿ ਕੁਝ ਵਫਾਦਾਰ ਵੀ ਨੇ। ਹਰਜਿੰਦਰ ਸਿੰਘ ਜਿੰਦਾ ਕਹਿੰਦੇ ਕਿ ਅਸੀਂ ਤੇ ਖਾਲਿਸਤਾਨ ਮੰਗਦੇ ਹਾਂ। ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਦਾ, ਫਿਰ ਸਿੰਘ ਹਥਿਆਰ ਚੁੱਕਦੇ ਨੇ, ਸਿੰਘ ਆਪਣਾ ਇਨਸਾਫ ਆਪ ਲੈ ਲੈਂਦੇ ਨੇ, ਫਿਰ ਸਾਨੂੰ ਅੱਤਵਾਦੀ ਕਹਿ ਕੇ ਯਾਦ ਕੀਤਾ ਜਾਂਦਾ ਹੈ। ਹਰਜਿੰਦਰ ਸਿੰਘ ਜਿੰਦਾ, ਮੈਂ ਪੜ੍ਹ ਕੇ ਮੇਰੀ ਅੱਖਾਂ ਦੇ ਵਿੱਚ ਅੱਥਰੂ ਆ ਗਏ। ਜਦੋਂ ਛੋਟੇ ਅਧਿਕਾਰੀ ਨੇ, ਅਮੋਦ ਕੰਠ ਜੀ ਨੇ ਉਹਨਾਂ ਦਾ ਨਾਂ, ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਤੁਹਾਨੂੰ ਦੁੱਧ ਪਿਲਾਇਆ ਸੀ, ਤੇ ਸੱਚ ਕਿਹਾ ਕਿ ਸੱਪਾਂ ਨੂੰ ਦੁੱਧ ਨਹੀਂ ਪਿਲਾਉਣਾ ਚਾਹੀਦਾ। ਉਸ ਵੇਲੇ ਹਰਜਿੰਦਰ ਸਿੰਘ ਜਿੰਦੇ ਦਾ ਇੱਕ ਜਵਾਬ ਸੀ ਕਿ ਤੁਸੀਂ ਸਾਨੂੰ ਦੁੱਧ ਪਿਲਾਇਆ, ਦੁੱਧ ਪਿਲਾਉਣ ਤੋਂ ਪਹਿਲਾਂ ਤੁਸੀਂ ਜਿਹੜੇ ਸਾਡੇ ਪੱਟਾਂ ਦੇ ਉੱਤੇ ਰੋਲਰ ਫੇਰੇ ਨੇ, ਉਹ ਵੀ ਯਾਦ ਕਰੋ। ਸਾਡੇ ਪੱਟਾਂ ਦੇ ਉੱਤੇ ਰੋਲਰ ਫੇਰੇ ਨੇ ਤੁਸੀਂ, ਬਾਅਦ ਦੇ ਵਿੱਚ ਗੱਲ ਨਾ ਬਣੀ, ਤੁਸੀਂ ਸਾਨੂੰ ਦੁੱਧ ਪਿਲਾਤਾ, ਸਾਡੇ ਨਾਲ ਮਿੱਤਰਤਾਈ ਕਰ ਲਈ।
ਉਹ ਆਪਣੀ ਹੱਡ ਬੀਤੀ ਲਿਖਦਾ ਹੈ, ਕਹਿੰਦਾ, ਮੈਂ ਜਦੋਂ ਚੱਲਾ ਸੀ, ਮੇਰੀ ਮਾਂ ਨੇ ਇੱਕ ਗੱਲ ਆਖੀ ਸੀ, ਕਹਿੰਦੀ, ਪੁੱਤਰਾ, ਕੌਮ ਨੂੰ ਕਦੀ ਪਿੱਠ ਨਾ ਵਿਖਾਈਂ, ਗੁਰੂ ਗ੍ਰੰਥ ਸਾਹਿਬ ਨੂੰ ਕਦੀ ਪਿੱਠ ਨਾ ਵਿਖਾਈਂ, ਬਣਨਾ ਹੈ ਤੇ ਗੁਰੂ ਦਸ਼ਮੇਸ਼ ਜੀ ਦਾ ਬਣ ਕੇ ਰਹੀਂ। ਉਸ ਵੇਲੇ ਮੈਂ ਆਪਣੀ ਮਾਂ ਨੂੰ ਆਖਿਆ ਸੀ, ਮਾਂ, ਤੂੰ ਕਾਹਨੂੰ ਡਰਦੀ ਐਂ? ਕਹਿੰਦੀ, ਤੂੰ ਪੁਲਿਸ ਦੀ ਮਾਰ ਝੱਲ ਨਹੀਂ ਪਾਣੀ, ਤੂੰ ਆਪਣੇ ਸਾਥੀਆਂ ਦਾ ਨਾਂ ਦੱਸ ਦੇਣਾ। ਉਸ ਵੇਲੇ ਹਰਜਿੰਦਰ ਸਿੰਘ ਜਿੰਦਾ ਜੀ ਕਹਿੰਦੇ ਨੇ ਕਿ ਮਾਂ, ਮੈਂ ਕੌਮ ਨੂੰ ਕਦੀ ਪਿੱਠ ਨਹੀਂ ਵਿਖਾਵਾਂਗਾ, ਮੈਂ ਗੁਰੂ ਗ੍ਰੰਥ ਸਾਹਿਬ ਨੂੰ ਕਦੀ ਪਿੱਠ ਨਹੀਂ ਵਿਖਾਵਾਂਗਾ, ਮੈਂ ਆਪਣਾ ਸਾਥੀਆਂ ਦਾ ਨਾਂ ਨਹੀਂ ਦੱਸਾਂਗਾ। ਤੁਸੀਂ ਅੱਜ ਮੈਨੂੰ ਮੇਰੇ ਸਾਥੀਆਂ ਦਾ ਨਾਂ ਪੁੱਛਦੇ ਹੋ, ਮੈਂ ਆਪਣੀ ਮਾਂ ਨਾਲ ਵਾਅਦਾ ਕਰਕੇ ਆਇਆ। ਜਦੋਂ ਮੈਂ ਤਿਹਾੜ ਜੇਲ੍ਹ ਦੇ ਵਿੱਚ ਸੀ, ਮੇਰੀ ਮਾਂ ਮੈਨੂੰ ਮਿਲਣ ਆਈ ਸੀ ਤੇ ਮੈਂ ਆਖਿਆ, ਮਾਂ, ਦੋ ਟੀਮਾਂ ਇਹਨਾਂ ਜ਼ਾਲਮਾਂ ਨੇ ਬਣਾਈਆਂ 10-10 ਬੰਦਿਆਂ ਦੀਆਂ, ਇੱਕ ਦਿਨ ਦੇ ਵਿੱਚ ਤਸ਼ੱਦਦ ਕਰਦੀਆਂ ਸਨ, ਇੱਕ ਰਾਤ ਦੇ ਵਿੱਚ ਕਰਦੀਆਂ ਸਨ। 10 ਬੰਦੇ ਮਿਲ ਕੇ ਹਰਜਿੰਦਰ ਸਿੰਘ ਜਿੰਦਾ ਨੂੰ ਕੁੱਟਿਆ ਕਰਦੇ ਸਨ ਦਿਨ ਨੂੰ, ਤੇ 10 ਬੰਦੇ ਰਾਤ ਨੂੰ ਕੁੱਟਿਆ ਕਰਦੇ ਸਨ, ਇੰਨਾ ਟੌਰਚਰ ਕਰਿਆ ਕਰਦੇ ਸਨ, ਬਹੁਤ ਮਾਰਾਂ ਖਾਧੀਆਂ ਨੇ। ਕਹਿੰਦੇ, ਮੇਰੀ ਮਾਂ ਮੈਨੂੰ ਮਿਲਣ ਵਾਸਤੇ ਆਈ ਤੇ ਮੈਂ ਮਾਂ ਨੂੰ ਆਖਿਆ, ਮਾਂ, ਮੈਂ ਤੇਰੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਨਿਭਾ ਦਿੱਤਾ ਹੈ। ਮੈਂ ਤੇਰੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਨਿਭਾ ਦਿੱਤਾ ਹੈ। ਮੈਂ ਕੌਮ ਨਾਲ ਗੱਦਾਰੀ ਨਹੀਂ ਕੀਤੀ। ਅੱਜ ਕੌਮ ਦਾ ਲਿਬਾਸ ਪਾ ਕੇ, ਪੰਥ ਦਾ ਲਿਬਾਸ ਪਾ ਕੇ ਆਪਣੇ ਆਪ ਨੂੰ ਜਥੇਦਾਰ ਅਖਵਾਉਣ ਵਾਲੇ ਕੌਮ ਨਾਲ ਗੱਦਾਰੀਆਂ ਪਏ ਕਰਦੇ ਨੇ। ਕਹਿੰਦੇ, ਮਾਂ, ਮੈਂ ਕੌਮ ਨਾਲ ਗੱਦਾਰੀ ਨਹੀਂ ਕੀਤੀ। ਕਹਿੰਦੇ, ਮੇਰੀ ਮਾਂ ਦਾ ਸੀਨਾ ਚੌੜਾ ਹੋਇਆ। ਉਸ ਵੇਲੇ ਅੱਥਰੂ ਜਿਹੜੇ ਮੇਰੀ ਮਾਂ ਦੇ ਅੱਖਾਂ ਦੇ ਵਿੱਚ ਸਨ, ਉਹ ਗਮੀ ਦੇ ਨਹੀਂ, ਉਹ ਖੁਸ਼ੀ ਦੇ ਅੱਥਰੂ ਸਨ। ਹਰਜਿੰਦਰ ਸਿੰਘ ਜਿੰਦਾ ਕਹਿੰਦੇ, ਇੱਕ ਲੱਤ ਦੇ ਵਿੱਚ ਚਾਰ ਗੋਲੀਆਂ ਲੱਗੀਆਂ ਸਨ, ਇੱਕ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਸਨ। ਜਿਸ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਸਨ, ਉਹ ਲੱਤ ਮੈਨੂੰ ਸੌਣ ਨਹੀਂ ਸੀ ਦਿਆ ਕਰਦੀ। ਸਾਰੀ ਰਾਤ ਮੈਂ ਤੜਪਦਾ ਰਹਿੰਦਾ ਸੀ। ਇੱਕ ਡਾਕਟਰ ਮੈਨੂੰ ਮੁਹੱਈਆ ਕਰਾਇਆ ਗਿਆ, ਜਿਹੜਾ ਬੰਗਾਲੀ ਸੀ, ਬੜਾ ਸ਼ਰੀਫ ਸੀ। ਉਹਨੇ ਆਖਿਆ ਕਿ ਹਰਜਿੰਦਰ ਸਿੰਘ ਜਿੰਦਾ, ਆਪਣੀਆਂ ਉਂਗਲੀਆਂ ਹਿਲਾ। ਉਂਗਲੀਆਂ ਨਾ ਹਿੱਲੀਆਂ। ਕਹਿੰਦੇ, ਤੇਰੀ ਲੱਤ ਕੱਟ ਦੇਣੀ ਹੈ। ਕਹਿੰਦੇ, 2 ਦਿਨ ਬਾਅਦ ਫੇਰ ਆਇਆ, ਦਵਾਈ ਦੇ ਗਿਆ। ਫੇਰ ਕਹਿੰਦਾ, ਉਂਗਲੀਆਂ ਹਿਲਾ। ਥੋੜ੍ਹੀਆਂ ਜਿਹੀਆਂ ਉਂਗਲਾਂ ਹਿੱਲੀਆਂ ਤੇ ਉਸਨੇ ਮੇਰੇ ਮੋਢੇ ਤੇ ਹੱਥ ਰੱਖ ਕੇ ਕਿਹਾ, ਹੁਣ ਤੇਰੇ ਲੱਤ ਕੱਟਣ ਦੀ ਤੇਰੀ ਕੋਈ ਜ਼ਰੂਰਤ ਨਹੀਂ, ਤੇਰੀ ਲੱਤ ਠੀਕ ਹੋ ਜਾਏਗੀ। ਕਹਿੰਦੇ, ਮੈਂ ਕਿਹਾ, ਠੀਕ ਹੈ। ਪਰ ਉਹਨੇ ਇੱਕ ਸਵਾਲ ਕੀਤਾ, ਕਹਿੰਦੇ, ਭਾਈ ਸਾਹਿਬ, ਜਦੋਂ ਮੈਂ ਕਿਹਾ ਸੀ ਤੁਹਾਡੀ ਲੱਤ ਕੱਟ ਦੇਣੀ ਹੈ, ਉਦੋਂ ਤੁਹਾਡੇ ਚਿਹਰੇ ਤੇ ਕੋਈ ਗਮ ਨਹੀਂ ਸੀ ਆਇਆ। ਹੁਣ ਜਦ ਮੈਂ ਕਿਹਾ ਤੁਹਾਡੀ ਲੱਤ ਨਹੀਂ ਕੱਟਣੀ, ਚਿਹਰੇ ਤੇ ਕੋਈ ਖੁਸ਼ੀ ਵੀ ਨਹੀਂ ਆਈ। ਹਰਜਿੰਦਰ ਸਿੰਘ ਜਿੰਦਾ ਕਹਿਣ ਲੱਗੇ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਹਾਂ। ਸਾਡੇ ਗੁਰਦੇਵ ਨੇ ਸਾਨੂੰ ਇਹੀ ਸਿਖਾਇਆ, ਜੋ ਨਰ ਦੁਖ ਮੇਂ ਦੁਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੇ। ਜਿਹੋ ਜਿਹੀ ਅਵਸਥਾ ਦੇ ਮਾਲਕ, ਉਹਦੇ ਵਿੱਚ ਅਸੀਂ ਪਰਮਾਤਮਾ ਦਾ ਭਾਣਾ ਮੰਨਦੇ ਹਾਂ। ਕਹਿੰਦੇ, ਉਸ ਡਾਕਟਰ ਨੇ ਕਿਹਾ ਕਿ ਤੇਰੀ ਲੱਤ ਪਹਿਲੇ ਕੱਟਣੀ ਪੈਣੀ ਹੈ, ਫਿਰ ਕਿਹਾ ਨਹੀਂ ਕੱਟਣੀ। ਤੇ ਉਸ ਵੇਲੇ ਮੈਂ ਡਾਕਟਰ ਨੂੰ ਇੱਕ ਜਵਾਬ ਦਿੱਤਾ ਸੀ। ਹਰਜਿੰਦਰ ਸਿੰਘ ਜਿੰਦਾ ਲਿਖਦੇ ਨੇ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਚਾਰ ਪੁੱਤਰ ਇਸ ਕੌਮ ਦੇ ਉੱਤੋਂ ਵਾਰ ਦਿੱਤੇ ਸੀ। ਜੇ ਮੇਰੀਆਂ ਦੋਨੋਂ ਲੱਤਾਂ ਕੱਟੀਆਂ ਵੀ ਜਾਂਦੀਆਂ ਤੇ ਮੈਂ ਕੌਮ ਉੱਤੋਂ ਵਾਰ ਦੇਣੀਆਂ ਸੀ। ਇਹ ਮੇਰੀਆਂ ਦੋ ਲੱਤਾਂ ਹੀ ਸਨ, ਬਾਕੀ ਤੇ ਮੈਂ ਸਹੀ ਸਲਾਮਤ ਸੀ। ਉਸ ਪਿਤਾ ਨੇ ਤਾਂ ਚਾਰ ਵਾਰ ਦਿੱਤੇ, ਪਰ ਇਹ ਦੋ ਲੱਤਾਂ ਵੀ ਵਾਰੀਆਂ ਜਾਂਦੀਆਂ ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ।
ਬਹੁਤ ਬਹੁਤ ਧੰਨਵਾਦ ਵੀਰ ਕਰਮਵੀਰ ਸਿੰਘ ਜੀ ਚੰਡੀਗੜ੍ਹ ਵਾਲਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।